ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਅੱਜ ਪੂਰੇ ਪੰਜਾਬ ਤੋਂ ਕਿਸਾਨਾਂ ਵੱਲੋਂ ਚੰਡੀਗੜ੍ਹ ਜਾਣ ਦੇ ਲਈ ਕੂਚ ਕੀਤਾ ਗਿਆ, ਕਿਉਂਕਿ 5 ਮਾਰਚ ਤੋਂ ਕਿਸਾਨਾਂ ਵੱਲੋਂ ਚੰਡੀਗੜ੍ਹ ਦੇ ਵਿੱਚ ਰੋਸ ਧਰਨਾ ਸ਼ੁਰੂ ਕੀਤਾ ਜਾ ਰਿਹਾ ਹੈ। ਤਾਂ ਇਸ ਦੇ ਚਲਦੇ ਹੀ ਪੰਜਾਬ ਪੁਲਿਸ ਵੱਲੋਂ ਵੀ ਥਾਂ ਥਾਂ ਬੈਰੀਕੇਡ ਲਗਾ ਕੇ ਕਿਸਾਨਾਂ ਨੂੰ ਰੋਕਿਆ ਗਿਆ। ਤਾਂ ਇਸ ਦੇ ਚਲਦੇ ਹੀ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦੇ ਲੁਧਿਆਣਾ ਪੂਰਬੀ ਦੇ ਅਹੁਦੇਦਾਰ ਤੇ ਕਿਸਾਨ ਚੰਡੀਗੜ੍ਹ ਧਰਨੇ ਵਿੱਚ ਸ਼ਾਮਲ ਹੋਣ ਜਦੋਂ ਜਾ ਰਹੇ ਸੀ ਤਾਂ ਉਹਨਾਂ ਨੂੰ ਪੰਜਾਬ ਪੁਲਿਸ ਵੱਲੋਂ ਹੇਡੋਂ ਚੌਂਕੀ ਚੰਡੀਗੜ੍ਹ ਰੋਡ ਤੇ ਰੋਕ ਲਿਆ ਗਿਆ। ਤਾਂ ਕਿਸਾਨਾਂ ਵੱਲੋਂ ਉੱਥੇ ਹੀ ਸ਼ਾਂਤਮਈ ਧਰਨਾ ਲਗਾ ਦਿੱਤਾ ਗਿਆ ਤੇ ਸੜਕ ਕਿਨਾਰੇ ਬੈਠ ਕੇ ਕਿਸਾਨ ਮੁਜ਼ਾਹਰਾ ਕਰਨ ਲੱਗੇ। ਕਿਸਾਨ ਆਗੂ ਨੇ ਦੱਸਿਆ ਹੈ ਕਿ ਬਹੁਤ ਸਾਰੇ ਕਿਸਾਨ ਇਸ ਧਰਨੇ ਵਿੱਚ ਸ਼ਾਮਲ ਹੋਣ ਦੇ ਲਈ ਜੁੜੇ ਨੇ, ਲੇਕਿਨ ਉਹਨਾਂ ਨੂੰ ਇੱਥੇ ਰੋਕ ਲਿਆ ਗਿਆ ਹੈ ਤੇ ਉਹ ਇੱਥੇ ਹੀ ਧਰਨਾ ਲਗਾ ਰਹੇ ਨੇ, ਲੇਕਿਨ ਉਹਨਾਂ ਵੱਲੋਂ ਟ੍ਰੈਫਿਕ ਦੇ ਵਿੱਚ ਕੋਈ ਵੀ ਅੜਿੱਕਾ ਨਹੀਂ ਪਾਇਆ ਗਿਆ।
ਅੱਜ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਅਤੇ ਹੋਰ ਭਰਾਤਰੀ ਜਥੇਬੰਦੀਆਂ ਚੰਡੀਗੜ੍ਹ ਨੂੰ ਚਾਲੇ ਪਾ ਰਹੇ ਸੀ ਲੁਧਿਆਣਾ ਪੂਰਬੀ ਤੋਂ। ਇੱਥੇ ਸਮਰਾਲਾ ਲੰਘਣ ਤੋਂ ਅੱਗੇ ਹੇਡੋਂ ਚੌਂਕੀ ਦੇ ਕੋਲ ਪੰਜਾਬ ਸਰਕਾਰ ਨੇ ਭਾਰੀ ਪੁਲਿਸ ਬਲ ਲਾ ਕੇ ਇੱਥੇ ਰੋਕਿਆ ਗਿਆ। ਵੱਡੀ ਗਿਣਤੀ 'ਚ ਕਿਸਾਨ ਆਏ ਹੋਏ ਨੇ ਤੇ ਅਸੀਂ ਇੱਥੇ ਹੀ ਸ਼ਾਂਤਮਈ ਤਰੀਕੇ ਨਾਲ ਧਰਨਾ ਲਗਾ ਦਿੱਤਾ ਹੈ। ਟ੍ਰੈਫਿਕ ਕੋਈ ਜਾਮ ਨਹੀਂ ਕਰ ਰਹੇ। ਅਸੀਂ ਚੰਡੀਗੜ੍ਹ ਜਾਣਾ ਚਾਹੁੰਦੇ ਹਾਂ, ਜੋ ਕਿ ਪੰਜਾਬ ਦੀ ਸਰਕਾਰ ਨੇ, ਮਾਨ ਸਰਕਾਰ ਨੇ ਪਿਛਲੀ ਵਾਰ ਸਾਡੇ ਨਾਲ 12 ਨੁਕਤੀ ਪ੍ਰੋਗਰਾਮ ਤੇ ਸਹਿਮਤੀ ਪ੍ਰਗਟਾਈ ਸੀ, ਉਹ ਅਸੀਂ ਮੰਗਾਂ ਲਾਗੂ ਕਰਾਉਣੀ ਚਾਹੁੰਦੇ ਹਾਂ ਤੇ ਸਾਨੂੰ ਸਰਕਾਰ ਨੂੰ, ਮੁੱਖ ਮੰਤਰੀ ਪੰਜਾਬ ਨੂੰ ਕਿਸਾਨਾਂ ਦੀ ਇਹਨਾਂ ਮੰਗਾਂ ਵੱਲ ਛੇਤੀ ਛੇਤੀ ਧਿਆਨ ਦੇਣਾ ਚਾਹੀਦਾ ਤੇ ਸਾਡੇ ਮਸਲੇ ਹੱਲ ਕਰਨੇ ਚਾਹੀਦੇ ਹਨ। ਧੰਨਵਾਦ।
Jagbani ਟੀਵੀ ਲਈ ਗੁਰਦੀਪ ਟੱਕਰ ਦੀ ਰਿਪੋਰਟ।